ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਮੇਰੀ ਨਵੀਂ ਵੀਡੀਓ ਦੇ ਵਿੱਚ। ਲੈਸਟਰ ਦੇ ਵਿੱਚ ਅੱਜ ਕਈ ਪ੍ਰੋਗਰਾਮ ਆ, ਉਹਨਾਂ ਦੇ ਵਿੱਚੋਂ ਇੱਕ ਪਹਿਲੇ ਪ੍ਰੋਗਰਾਮ ਤੇ ਅਸੀਂ ਆਏ ਆ। ਇਹ ਹੈਗਾ ਸਪੀਨੀ ਹਿੱਲ ਪਾਰਕ। ਸਪੀਨੀ ਹਿੱਲ ਪਾਰਕ ਈਸਟ ਆਪਣਾ ਪੈਂਦਾ, ਹਾਈਫੀਲਡ ਏਰੀਆ 'ਚ ਪੈਂਦਾ ਤੇ ਈਸਟ ਕਿਹੜਾ ਈਸਟ ਪਾਰਕ ਰੋਡ ਦੇ ਲਾਗੇ। ਸੋ ਅਸੀਂ ਉੱਥੇ ਆਏ ਆ ਅੱਜ। ਅੱਜ ਕਹਿੰਦੇ ਉੱਥੇ ਇੱਕ ਫੇਅਰ ਲੱਗਿਆ ਵਾ, ਉਹ ਫੇਅਰ ਘੁੰਮਣ ਆਇਆ ਤੇ ਨਾਲ ਤੁਹਾਨੂੰ ਵੀ ਘੁਮਾਉਣ ਆਇਆ। ਜੇ ਤੁਸੀਂ ਮੇਰਾ ਹਜੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ ਤਾਂ ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਕਰ ਲਿਓ। ਕਹਿੰਦੇ ਇੱਥੇ ਸੂਟ, ਸਾੜੀਆਂ, ਜਨਾਨੀਆਂ ਦਾ ਸਮਾਨ, ਕੱਪੜਾ ਲੀੜਾ, ਹੋਰ ਸਾਰਾ ਕੁਝ ਮਿਲਦਾ। ਸੋ ਆਪਾਂ ਉਹ ਦੇਖਣ ਆਏ ਅੱਜ ਕੱਲ੍ਹ ਹੈ ਕਿਆ ਕੁਛ। ਟਾਈਮ ਹੋਇਆ ਜੀ 2 ਵੱਜ ਕੇ 20 22 ਮਿੰਟ ਹੋਏ ਆ ਤੇ ਫਿਲਹਾਲ ਰਸ਼ ਇੰਨਾ ਹਜੇ ਹੈ ਨਹੀਂ। ਅਸੀਂ ਆ ਤਾਂ ਗਏ ਆ, ਕੱਪੜੇ ਦੀਆਂ ਜ਼ਿਆਦਾ ਸਟਾਲਾਂ ਨੇ। ਸੋ ਦੇਖਦੇ ਹਾਂ, ਜੇ ਕੋਈ ਦਿਖਾਣੇ ਵਾਲੀ ਚੀਜ਼ ਹੋਈ ਤਾਂ ਜ਼ਰੂਰ ਦਿਖਾਵਾਂਗੇ, ਨਹੀਂ ਰੌਣਕ ਮੇਲਾ ਤਾਂ ਤੁਸੀਂ ਜ਼ਰੂਰ ਇੰਜੋਏ ਕਰੋ। ਲੈ ਇਧਰ ਪਰਫਿਊਮਸ ਲੱਗੇ ਹੋਏ ਆ। Perfume, yeah.
If you want the best quality oil-based fragrances, you will find it at Kismet Fragrances.
Is it Kismet?
और ये आपकी किस्मत में ही है। <laughs> आपको कौन सी परफ्यूम अच्छी लगती है?
मेरे को कोई नहीं अच्छी लगती, वाइफ को अच्छी लगती है। कौन सी अच्छी लगती है तेरे को?
आपको कौन सी?
<laughs>
गुच्ची का कौन सा फ्लोरल वाला है? Of course you can, you're more than welcome to.
Yeah. किस्मत परफ्यूम भाई साहब बेच रहे हैं जी। 25 पाउंड बोल रहे हैं इसका एक का प्राइस है और 24 आवर रहता है इसका।
ये स्किन पे रहता है 8 से 12 घंटे और कपड़े 1 से 2 दिन।
जी। एक से। ये लोकल ब्रांड है या कहाँ का है ये किस्मत?
ये मेरा ही ब्रांड है।
अच्छा, आपका अपना ब्रांड है?
मेरा खुद का ब्रांड है। मेरा फैमिली का नेम किस्मत है।
Very good, very good.
अल्हम्दुलिल्लाह।
ਕਿਸਮਤ ਫਰੈਗਰੈਂਸ। ਆਈਂ ਆ ਜਦ ਬੰਦਾ ਨਾ ਸਟਾਰਟ ਕਰ ਲੈਂਦਾ ਆਪਣਾ ਬਿਜ਼ਨਸ, ਕਈ ਵਾਰ ਚੱਲ ਪੈਂਦਾ ਬਹੁਤ, ਹੈ ਨਾ। ਇੱਧਰ ਕਿਆ ਲੱਗਿਆ ਵਾ ਜੀ? ਕੱਪੜਾ ਲੀੜਾ। ਲੈ ਜੀ, ਕੱਪੜਾ ਲੀੜਾ ਜਿੱਥੇ ਲੱਗਿਆ ਵਾ, 13 ਪਾਉਂਡ ਨੂੰ ਲੱਗਿਆ ਵਾ ਸੈੱਟ, 5 ਪਾਉਂਡ, 10 ਪਾਉਂਡ, ਹਰ ਤਰ੍ਹਾਂ ਦਾ। ਮੈਂ ਇੱਕ ਵਾਰ ਤੁਹਾਨੂੰ ਇੱਧਰ ਮੇਲਾ ਦਿਖਾਵਾਂ ਕਿਸ ਤਰ੍ਹਾਂ ਦਾ ਲੱਗਿਆ ਵਾ ਪਹਿਲਾਂ। ਜਵੈਲਰੀ ਵੀ ਲੱਗੀ ਵੀ ਆ, ਲੇਡੀਜ਼ ਜਵੈਲਰੀ ਲੱਗੀ ਵੀ ਆ। ਇਹ ਕਿਆ ਜੀ? ਆਲੂ ਪੂਰੀ, ਖਿਚੜੀ, ਭੇਲ। ਜ਼ਿਆਦਾਤਰ ਨਾ ਮੋਸਟਲੀ ਖਾਣੇ ਦੀਆਂ ਹੀ ਲੱਗੀਆਂ ਹੋਈਆਂ ਆਈਟਮਾਂ, ਤਾਂ ਕਿ ਲੋਕ ਬਾਹਰ ਆਓ, ਖਾਓ। ਵੈਸੇ ਲੰਚ ਟਾਈਮ ਆ, ਇਸ ਕਰਕੇ ਤਾਂ ਵੀ ਲੋਕ ਜ਼ਿਆਦਾ ਖੜੇ ਆ ਸਟਾਲਾਂ ਤੇ, ਹਨਾ। ਇੱਥੇ ਮਿਊਜ਼ਿਕ ਨਹੀਂ ਹੈਗਾ ਬਹੁਤਾ ਲਾਊਡ ਚੱਲ ਰਿਹਾ, ਨਹੀਂ ਤਾਂ ਫਿਰ ਆਪਾਂ ਸ਼ੂਟ ਵੀ ਨਹੀਂ ਤੇ ਕਰ ਸਕਦੇ। ਇਹ ਕਿਆ ਮੋਜੀਤੋ? ਮੋਜੀਤੋ ਬਣਾ ਰਿਹਾ। ਆ ਦੇਖ ਇੱਧਰ ਕਿੰਨੇ ਸੋਹਣੇ ਲੱਗੇ, 42 ਕੁਰਤੇ ਜਿਹੇ ਲੱਗੇ। ਲਾਹੌਰੀ ਟਿੱਕਾ ਕਬਾਬ, ਅੱਛਾ ਜੀ, ਇਹ ਵੀ ਹੈ। ਜ਼ਿਆਦਾਤਰ ਕੱਪੜਾ ਤੇ ਫੂਡ, ਬਸ ਇਹੀ ਦੋ ਚੀਜ਼ਾਂ। ਇੱਧਰ ਇੱਕ ਬਾਰ ਬਣਾਈ ਵੀ ਇਹਨਾਂ ਨੇ, ਫਰੂਟ ਬਾਰ, ਨਾਰੀਅਲ ਪਾਣੀ, ਗੰਨੇ ਦਾ ਜੂਸ ਤੇ ਇਸ ਤਰ੍ਹਾਂ। ਵੈਸੇ ਮੌਸਮ ਥੋੜਾ ਜਿਹਾ ਠੰਡਾ ਹੋ ਗਿਆ, ਨਹੀਂ ਇੱਥੇ ਰਸ਼ ਬਹੁਤ ਪੈਣਾ ਸੀਗਾ ਮੇਰੇ ਹਿਸਾਬ ਨਾਲ, ਹਨਾ, ਕਿਉਂਕਿ ਮੌਸਮ ਅੱਜ ਬੱਦਲ ਵਾਲਾ ਹੋ ਗਿਆ, ਨਹੀਂ ਇੰਨੀ ਗਰਮੀ ਪੈ ਰਹੀ ਹੈ ਕੁਝ ਦਿਨਾਂ ਤੋਂ ਯੂਕੇ ਦੇ ਵਿੱਚ। ਲਓ ਜੀ, ਇਹ ਵੀ ਵਿਚਾਰੇ ਵਿਹਲੇ ਬੈਠੇ ਆ। ਜਿਸ ਤਰ੍ਹਾਂ ਮੈਂ ਕਿਹਾ ਪਹਿਲਾਂ ਵੀ ਗਰਮੀ ਘਟ ਗਈ ਆ ਇਹਦੇ ਵਿੱਚ, ਇਹ ਵੀ ਵਿਹਲੇ ਬੈਠੇ ਆ ਅੱਜ ਸਲੈਸ਼ ਵਾਲੇ। ਮੌਸਮ ਦਾ ਬਹੁਤ ਫਰਕ ਪੈਂਦਾ ਬਿਜ਼ਨਸ ਤੇ। ਆਹ ਲਾਈਨ 'ਚ ਵੀ ਦੇਖ ਲੈਂਦੇ ਆ ਕਿਆ ਏ। ਇਹ ਉਹੀ ਪਾਰਕ ਆ ਜੀ ਜਿਹਦੇ ਵਿੱਚ ਨਗਰ ਕੀਰਤਨ ਪਿਛਲੀ ਵਾਰ ਹੋਇਆ ਸੀਗਾ ਤੇ ਉਹੀ ਪਾਰਕ ਦੇ ਵਿੱਚ ਅਸੀਂ ਘੁੰਮ ਰਹੇ ਹਾਂ ਅੱਜ। ਉਸੇ ਪਾਰਕ ਦੇ ਵਿੱਚ ਇਹ ਲੱਗਿਆ ਵਾ, ਹਾਈਫੀਲਡ ਦੇ ਵਿੱਚ, ਸਪੀਨੀ ਹਿੱਲ ਪਾਰਕ ਦੇ ਵਿੱਚ ਇਹ ਫੇਅਰ। The whole candles ਨਾ, ਹੈਂਡਮੇਡ ਕੈਂਡਲਸ। ਯਾਰ ਪਰਫਿਊਮ ਬਹੁਤ ਆ ਹਨਾ, ਹਰ ਤਰਫ ਪਰਫਿਊਮ ਆ। ਲੈ ਵੀ ਹੌਲੀ ਹੌਲੀ ਪੰਜਾਬੀ ਵੀ ਦਿਸਣੇ ਸਟਾਰਟ ਹੋਏ ਆ। ਪੰਜਾਬੀ ਮੈਨੂੰ ਲੱਗਦਾ ਹੁਣ ਨਿਕਲੇ ਆ ਦੁਪਹਿਰ ਦੀ ਰੋਟੀ ਰੂਟੀ ਖਾ ਕੇ। ਪਹਿਲਾਂ ਤਾਂ ਇੱਥੇ ਹਾਈਫੀਲਡ ਦੀ ਕਮਿਊਨਿਟੀ ਜ਼ਿਆਦਾ ਦਿਸ ਰਹੀ ਸੀਗੀ, ਹੁਣ ਥੋੜ੍ਹੇ ਜਿਹੇ ਮਿਕਸ ਜਿਹੇ ਲੋਕ ਦਿਖਣ ਲੱਗ ਗਏ। ਅੱਧੇ ਕੁ ਪੌਣੇ ਘੰਟੇ ਦੇ ਬਾਅਦ ਥੋੜ੍ਹਾ ਜਿਹਾ ਰਸ਼ ਵਧਣ ਲੱਗ ਗਿਆ ਇੱਥੇ। ਸਾਰੇ ਪਾਸੇ ਸੂਟ ਹੀ ਸੂਟ ਦਿਸਦੇ ਨੇ, ਜਨਾਨੀਆਂ ਨੂੰ ਸੂਟਾਂ ਦੀ ਪਈ ਆ। ਇੱਧਰ ਮੇਰੀ ਘਰ ਵਾਲੀ ਨੇ ਤਾਂ ਲੈ ਵੀ ਲਿਆ ਇੱਕ, ਬਾਕੀ ਹਜੇ ਹੋਰ ਦੇਖੀ ਜਾਂਦੇ ਆ। ਬੱਚਿਆਂ ਦਾ ਵਧੀਆ ਹੈ ਨਾ, ਜਦ ਰਾਈਡ ਆ ਜਾਂਦੀ ਆ, ਬੱਚੇ ਤਾਂ ਲੱਗੇ ਆ ਪੂਰਾ ਇੰਜੋਏ ਕਰਨ ਚਾਰੇ ਪਾਸੇ। ਚੱਲ ਮਾਂ-ਬਾਪ ਨੂੰ ਵੀ ਹੋ ਜਾਂਦਾ ਵੀ ਬੱਚਿਆਂ ਨੂੰ ਘੁਮਾ ਲਿਆਈਏ ਥੋੜ੍ਹਾ ਜਿਹਾ, ਨਹੀਂ ਬੱਚੇ ਘਰਾਂ ਬੈਠੇ ਰਹਿੰਦੇ ਆ। ਇਹ ਆਪਣੇ ਹੀ ਲੱਗੀਆਂ ਹੁੰਦੀਆਂ ਮੇਲਿਆਂ ਦੇ ਵਿੱਚ, ਇੱਥੇ ਵੀ ਲੱਗੀਆਂ ਹੋਈਆਂ। ਇਹ ਚੱਕ ਤਾਂ ਨਹੀਂ ਹੁੰਦੀਆਂ ਕਿਸੇ ਦੇ? ਇਹ ਤਾਂ ਉੱਦਾਂ ਹੀ ਟਰਾਈ ਕਰੀ ਜਾ, ਪਰ ਚੱਕ ਚੁੱਕ ਨਹੀਂ ਹੁੰਦੀਆਂ ਮੈਨੂੰ ਲੱਗਦਾ। ਇਹ ਦੇਖਣੀ ਟਰਾਈ ਕਰਕੇ?
ਕਰੀਏ ਇੱਕ।
ਕਰੋ। ਇਹ ਵੀ ਮਨੀਸ਼ਾ ਮਲਰਾ ਲੱਗੀ ਆ ਟਰਾਈ ਕਰਨ, ਦੇਖਦੇ ਆ। ਇਹ ਚੱਕ ਲਾ, ਚੱਕ ਲਾ, ਚੱਕ ਲਾ, ਚੱਕ ਲੈ, ਚੱਕ ਲੈ, ਲਿਆ, ਲਿਆ, ਲਿਆ।
Any prize then, what would you like?
Sorry?
Choose any prize.
ਹਾਂ, ਐਨੀ ਪ੍ਰਾਈਜ਼ ਚੂਜ਼ ਕਰ।
Wanna look all the way round?
ਤੂੰ ਜਿਹੜਾ ਮਰਜ਼ੀ ਦੇਖ। Which one? In any. ਕਹਿੰਦੇ ਕੋਈ ਪ੍ਰਾਈਜ਼ ਚੂਜ਼ ਕਰੋ, ਉਹਨੇ ਚੱਕ ਲਈ ਸੀਗੀ ਇੱਕ। ਲੈ ਹੁਣ ਇਹਨੂੰ ਪ੍ਰਾਈਜ਼ ਨਹੀਂ ਵਧੀਆ ਲੱਗਣਾ। 5 ਪਾਉਂਡ ਦਾ ਦੇਖ ਲੈ ਵੀ 5 ਪਾਉਂਡ ਦੀ ਚੀਜ਼ ਹੈ ਵੀ ਸਹੀ। ਲੈ ਲਾ ਕੋਈ ਟੈਡੀ ਸ਼ੈਡੀ। ਲਓ, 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 ਜਿਹੜੇ ਚੋਂ ਮਰਜ਼ੀ ਦੇ। ਇੱਕ ਜਿੱਤ ਗਈ 5 ਪਾਉਂਡ 'ਚ, ਹੁਣ ਇਹਨੂੰ ਪਸੰਦ ਨਹੀਂ ਆ ਰਿਹਾ ਵੀ ਕਿਹੜਾ ਲੈਣਾ।
Yeah, thank you.
Thank you. ਲਓ ਜੀ, 5 ਪਾਉਂਡ ਦੇ ਵਿੱਚ 1 ਰੁਪਈਏ ਦੀ ਚੀਜ਼। ਵੈਸੇ ਉਹਨਾਂ ਨੇ ਵੀ ਬਣਾਇਆ ਬਾਈ, ਕਿਉਂਕਿ ਹਰ ਇੱਕ ਨੇ ਕੱਢ ਤਾਂ ਲੈਣਾ ਹੀ ਆ ਹਨਾ, ਤਾਂ ਉਹ ਕਹਿੰਦੇ ਵੀ ਲੈ ਲਓ। ਬਹੁਤ ਖੁਸ਼ ਹੋ ਗਈ। 5 ਪਾਉਂਡ ਦੇ ਵਿੱਚ ਇੱਕ ਟੈਡੀ ਜਿੱਤ ਲਿਆ ਬਾਈ।
ਨਹੀਂ, ਮੈਂ ਤਾਂ ਪਹਿਲੀ ਵਾਰ ਜਿੱਤੀ ਹਾਂ ਤਾਂ ਕਰਕੇ।
ਕਹਿੰਦੀ ਪਹਿਲੀ ਵਾਰ ਜਿੱਤੀ ਆ ਤਾਂ ਜ਼ਿਆਦਾ ਖੁਸ਼ੀ ਆ, ਇਸ ਕਰਕੇ। ਜਿਹੜੀਆਂ ਕਾਰਾਂ ਜੀਆਂ, ਇਹ 5 ਪਾਉਂਡ ਦੀ ਰਾਈਡ ਲੱਗੀ ਵੀ ਆ ਇਹ ਵੀ, ਪਰ ਰਸ਼ ਹੀ ਨਹੀਂ ਹੈਗਾ, ਬਿਲਕੁਲ ਰਸ਼ ਨਹੀਂ ਫਿਲਹਾਲ ਉਹਨਾਂ ਪਰ। ਇਹ ਤਾਂ ਮੈਨੂੰ ਲੱਗਦਾ ਸ਼ਾਮ ਸ਼ੂਮ ਨੂੰ ਰਸ਼ ਪਊਗਾ। ਫਿਲਹਾਲ ਤਾਂ ਬੱਚੇ ਆ, ਬੱਚੇ ਜ਼ਰੂਰ ਆ ਰਹੇ ਆ। ਇੱਧਰ ਵੀ ਭਰਿਆ ਬੱਚਿਆਂ ਦਾ।
चम्मक छल्लो।
ਇਹਦਾ ਪੂਰਾ ਮਸਤ ਆ ਬਾਈ।
मैं तुम्हारा चम्मक छल्लो नहीं है यार, मैं एकदम स्ट्रेट है, मैं तो बैंड वाला बंदा नहीं।
ਇਹ ਮਿੱਤਰੋ, ਇਹ ਮੇਲੇ ਦੇ ਵਿੱਚ ਤਾਂ ਆਹੀ ਕੁਛ ਸੀਗਾ, ਖਾਣਾ ਸੀਗਾ ਜਾਂ ਫਿਰ ਫੂਡ ਆ, ਕੱਪੜਾ ਹੀ ਸੀਗਾ, ਹੋਰ ਤਾਂ ਕੁਛ ਇਹੋ ਜਿਹੀ ਕੋਈ ਬੋਰ ਕਰਨੇ ਵਾਲਾ ਕੰਮ ਆ ਇੱਥੇ। ਅੱਜ ਨਾ ਦੋ ਹੋਰ ਮੇਲੇ ਆ ਇੱਥੇ, ਇੱਕ ਵਿਕਟੋਰੀਆ ਪਾਰਕ ਦੇ ਵਿੱਚ ਆ ਤੇ ਇੱਕ ਕੁਸਿੰਗਟਨ ਪਾਰਕ ਦੇ ਵਿੱਚ ਆ। ਹੁਣ ਉਹ ਵੀ ਚੱਲਦੇ ਆ, ਉਹ ਵੀ ਕਵਰ ਕਰਕੇ ਫਿਰ ਪੂਰਾ ਇੱਕ ਵਲੌਗ ਬਣ ਜਾਊਗਾ। ਤਿੰਨੇ ਤੁਹਾਨੂੰ ਇੱਕ ਦੇ ਵਿੱਚ ਹੀ ਦਿਖਾਉਂਦੇ ਆ ਵੀ ਉੱਥੇ ਕਿਆ ਹੈ। ਹੁਣ ਅਸੀਂ ਆਏ ਆ ਵਿਕਟੋਰੀਆ ਪਾਰਕ। ਵਿਕਟੋਰੀਆ ਪਾਰਕ ਵੀ ਇੱਕ ਮੇਲਾ ਲੱਗਿਆ ਵਾ। ਸੋ ਇਹ ਮੇਲਾ ਹੈ ਕਾਹਦੇ ਸੰਬੰਧ 'ਚ ਲੱਗਿਆ ਵਾ, ਇਹਦਾ ਪਤਾ ਨਹੀਂ, ਹੁਣ ਅੰਦਰ ਜਾ ਕੇ ਪਤਾ ਲੱਗੂਗਾ। ਵਿਕਟੋਰੀਆ ਪਾਰਕ ਜਿਹੜਾ ਮੇਲਾ ਲੱਗਿਆ ਵਾ ਤੇ ਐਂਟਰੀ ਫੀਸ ਹੈਗਾ ਜੀ 7 ਪਾਉਂਡ। 7 ਪਾਉਂਡ ਲੱਗੇ ਆ ਤੇ ਹੱਥਾਂ ਦੇ ਤੇ ਉਹ ਲਾਤੇ ਆ, ਦਿਖਾ ਇੱਕ ਹੱਥਾਂ ਦੇ। ਆਹ ਦੇਖ, ਇਹ ਹੱਥਾਂ ਤੇ ਲਗਾਤੇ ਇਹਨਾਂ ਨੇ ਤੇ ਹੁਣ ਅੱਗੇ ਚੈੱਕ ਹੋ ਕੇ ਫਿਰ ਅੱਗੇ ਜਾਉਂਗੇ। ਹੁਣ ਅੰਦਰ ਕਿਆ ਹੈ ਉਹ ਦੇਖਦੇ ਆ ਕਿ 7 ਪਾਉਂਡ ਤਾਂ ਲੈ ਲਏ ਇਹਨਾਂ ਨੇ, ਬਾਕੀ ਅੰਦਰ ਜਾ ਕੇ ਪਤਾ ਲੱਗੂਗਾ ਕਿਆ ਹੈ ਅੰਦਰ। Thank you. ਬੜੀ ਚੈਕਿੰਗ ਕਰਕੇ ਅੰਦਰ ਵੜਨ ਤੇ ਕੱਲਾ ਕੱਲਾ ਸਮਾਨ ਦੇਖਿਆ, ਬੈਗ ਦੇਖਿਆ ਵੀ ਕੁਛ ਇਹੋ ਜਿਹੀ ਕੋਈ ਚੀਜ਼ ਤਾਂ ਨਹੀਂ ਹੈਗੀ ਵੀ ਅੰਦਰ, ਕਿਉਂਕਿ ਰਸ਼ ਬਹੁਤ ਆ, ਵੀ ਕਿਸੇ ਨੂੰ ਕੋਈ ਨੁਕਸਾਨ ਨਾ ਪਹੁੰਚਾ ਸਕੇ ਕੋਈ। ਰਸ਼ ਦੇਖ ਕਿੰਨਾ ਤੂੰ, ਆ ਬੰਦੇ ਨੇ ਚਿਕਨ ਲੈਣ ਵਾਸਤੇ ਇੰਨਾ ਰਸ਼ ਕਰਨੇ ਵਾਲੇ।
ਮੈਂ ਕਿਹਾ ਨਹੀਂ ਸੀ ਵੀ ਕਾਰਨੀਵਾਲ ਆ। ਅੱਗੇ ਇਹ ਟਾਊਨ 'ਚ ਕਰਦੇ ਹੁੰਦੇ ਸੀਗੇ, ਹੁਣ ਇਹ ਇੱਥੇ ਹੀ ਕੱਢਣ ਲੱਗ ਗਏ ਪਾਰਕ 'ਚ।
ਇਹਦੇ 'ਚ ਜ਼ਿਆਦਾਤਰ ਨਾ ਗੋਰੇ ਦਿਖ ਰਹੇ ਆ, ਗੋਰੇ ਜਾਂ ਜਿਹੜੇ ਅਫਰੀਕਨ ਆ ਉਹ ਜ਼ਿਆਦਾ ਦਿਖ ਰਹੇ ਆ, ਹਨਾ। ਆਪਣੇ ਬੰਦੇ ਬਹੁਤ ਘੱਟ ਆ। ਬਾਕੀ ਦੇਖਦੇ ਆ ਜੀ ਅੱਗੇ ਹੋਣਗੇ, ਪਰ ਇੱਥੇ ਤੇ ਸਟਾਰਟ ਹੋ ਗਿਆ ਹੁਣ ਇਹ ਕਾਰਨੀਵਾਲ ਕਿਆ ਜਿਹੜਾ ਵੀ ਮੇਲਾ ਇਹਨਾਂ ਦਾ। ਪੂਰਾ ਫਨ ਕਰ ਰਹੇ ਆ ਜੀ ਗੋਰੇ, ਦੇਖੋ ਜਗ੍ਹਾ ਜਗ੍ਹਾ ਬੈਠੇ ਆ, ਕੁਰਸੀਆਂ ਡਾਹੀ, ਕਿਤੇ ਚਾਦਰਾਂ ਵਿਛਾਈ, ਹਨਾ। ਇਹਨਾਂ ਦਾ ਹੀ ਮਿਊਜ਼ਿਕ ਚੱਲ ਰਿਹਾ, ਫੁੱਲ ਮਸਤੀ 'ਚ ਆ, ਬੀਰਾਂ ਪੀ ਰਹੇ ਆ। ਇੱਥੇ ਨਾ ਇਹਨਾਂ ਦਾ ਮਿਊਜ਼ਿਕ ਚੱਲਦਾ ਸੀਗਾ ਕਿ ਨਹੀਂ, ਫਿਰ ਉਹ ਕਾਪੀਰਾਈਟ ਆ ਜਾਂਦਾ, ਇਸ ਕਰਕੇ ਨਾ ਮੈਂ ਥੋੜ੍ਹਾ ਜਿਹਾ ਇਹ ਫਾਸਟ ਕਰਕੇ ਕੱਢਤਾ। ਬਾਕੀ ਡਾਂਸ ਕਰਦੇ ਤੁਹਾਨੂੰ ਦੇਖ ਰਹੇ ਹਾਂ ਕਿੱਦਾਂ ਡਾਂਸ ਕਰ ਰਹੇ ਆ, ਇੰਜੋਏ ਕਰ ਰਹੇ ਆ ਪੂਰਾ ਆਪਣੇ ਇਸ ਫੈਸਟੀਵਲ ਨੂੰ। ਪਰ ਕਿਉਂਕਿ ਉਹ ਗਾਣਿਆਂ ਦਾ ਉਹ ਆ ਜਾਂਦਾ ਨਾ ਕਾਪੀਰਾਈਟ, ਤਾਂ ਕਰਕੇ ਮੈਨੂੰ ਥੋੜ੍ਹੀ ਜਿਹੀ ਇਹਦੀ ਸਪੀਡ ਵਧਾਉਣੀ ਪਈ ਹੈ। ਬਾਕੀ ਤੁਸੀਂ ਕਰੋ ਇੰਜੋਏ, ਉਹਤੋਂ ਬਾਅਦ ਆਪਾਂ ਕਰਦੇ ਹਾਂ ਗੱਲਬਾਤ, ਤੁਹਾਨੂੰ ਦਿਖਾ ਦੇਵਾਂ ਮਾੜਾ ਜਿਹਾ।
ਦਰਅਸਲ ਇਹਨਾਂ ਦਾ ਕਾਰਨੇਵਾਲ ਹੈ ਅੱਜ ਕਹਿੰਦਾ, ਤੇ ਉਹਦੇ ਸੰਬੰਧ ਦੇ ਵਿੱਚ ਇਹਨਾਂ ਨੇ ਪਰੇਡ ਕੱਢੀ ਤੀ ਉਸ ਸੁਬਾਹ, ਤੇ ਹੁਣ ਇਹ ਪ੍ਰੋਗਰਾਮ ਕਰਦੇ ਆ। ਉਰੇ ਡਾਂਸ ਵਗੈਰਾ ਦਾ ਪ੍ਰੋਗਰਾਮ ਆ, ਖਾਣ ਵਗੈਰਾ ਦਾ ਪ੍ਰੋਗਰਾਮ ਆ। ਕੈਰੇਬੀਅਨ ਆ ਇਹ, ਜਿਹੜੇ ਕੈਰੇਬੀਅਨ ਆ ਨਾ, ਜਿਹੜੇ ਹੋਏ ਵੈਸਟ ਇੰਡੀਆ ਵਾਲੀ ਸਾਈਡ ਦੇ, ਇਹ ਉਹਨਾਂ ਦਾ ਉਹ ਚੱਲ ਰਿਹਾ ਕਾਰਨੇਵਾਲ। ਸੋ ਰਸ਼ ਬਹੁਤ ਆ, ਰਸ਼ ਤਾਂ ਇੰਨਾ ਤੁਸੀਂ ਗੱਲੇ ਛੱਡ ਦਿਓ। ਵਿਕਟੋਰੀਆ ਪਾਰਕ ਬਹੁਤ ਬੜਾ, ਸਾਰੇ ਦਾ ਸਾਰਾ ਭਰਿਆ ਪਿਆ। ਇਹਨਾਂ ਦੇ ਹੀ ਖਾਣੇ ਆ, ਇਹਨਾਂ ਦੇ ਲੋਕਾਂ ਦੇ ਡਾਂਸ ਚੱਲ ਰਹੇ ਆ। ਤਾਂ ਮੈਂ ਤੁਹਾਨੂੰ ਘੁਮਾ ਘੁਮਾ ਕੇ ਦਿਖਾਨਾ ਵੀ ਇੱਥੇ ਰਸ਼ ਕਿੰਨਾ। ਆਪਣੇ ਲੋਕ ਵੀ ਹੈਗੇ ਆ, ਪਰ ਜ਼ਿਆਦਾਤਰ ਇਹਨਾਂ ਦੇ ਹੀ ਲੋਕ ਆ, ਗੋਰੇ ਵੀ ਹੈਗੇ ਆ। ਬਾਰਾਂ ਸ਼ਾਰਾਂ ਜਿਹੜੀਆਂ ਹੈਗੀਆਂ, ਖਾਣ ਪੀਣ ਦਾ ਸਾਰਾ, ਉਹ ਸਾਰਾ ਕੁਝ ਇਹਨਾਂ ਦਾ ਹੀ ਆ, ਕੈਰੇਬੀਅਨ ਲੋਕਾਂ ਦਾ। ਇਹਨਾਂ ਦੇ ਹੀ ਜ਼ਿਆਦਾ ਲੋਕ, ਇਹਨਾਂ ਦੇ ਆਪਣੇ ਹੀ ਜਿਹੜਾ ਆਪਣੀ ਡਰੈਸਾਂ ਜਿਹੀਆਂ ਪਾਈਆਂ ਵੀ ਇਹਨਾਂ ਨੇ। ਉੱਧਰ ਡਾਂਸ ਵੀ ਹੋ ਰਿਹਾ ਤਾ, ਪਰ ਉੱਥੇ ਨਾਲ ਮਿਊਜ਼ਿਕ ਚੱਲ ਰਿਹਾ ਤਾ। ਜਿੱਥੇ ਮਿਊਜ਼ਿਕ ਚੱਲਦਾ ਹੋਵੇ, ਉਹ ਫਿਰ YouTube ਉੱਥੇ ਚੱਲਣ ਨਹੀਂ ਦਿੰਦਾ ਹੈਗਾ, ਉਹ ਬੈਨ ਕਰ ਦਿੰਦਾ ਉਹਨੂੰ। ਇਸ ਕਰਕੇ ਮੈਂ ਇੱਧਰ ਨੂੰ ਆ ਗਿਆ। ਇੱਧਰ ਵੀ ਬੱਚੇ ਫਿਰਦੇ ਸੀਗੇ, ਜਮਾਇਕਾ ਦੀਆਂ ਸ਼ਰਟਾਂ ਪਾਈ ਫਿਰਦੇ ਆ। ਉੱਧਰ ਰਾਈਡਾਂ ਵੀ ਲੱਗੀਆਂ ਵੀਆਂ ਦੋਨੋਂ ਪਾਸੇ ਉੱਧਰ, ਪਰ ਰਸ਼ ਘੱਟ ਆ। ਤੇ ਉੱਧਰ ਵੀ ਚੱਲਦੇ ਆਪਾਂ ਸਾਰੇ ਪਾਸੇ, ਤੁਹਾਨੂੰ ਹੌਲੀ ਹੌਲੀ ਕੈਮਰਾ ਮਾਰ ਕੇ ਦਿਖਾਨਾ। ਸਭ ਨੇ ਡਰੈਸਾਂ ਪਾਈਆਂ ਵੀਆਂ ਆਪਣੇ ਉੱਦਾਂ ਦੀਆਂ ਹੈ ਨਾ, ਕਾਰਨੇਵਾਲ ਵਾਲੀਆਂ। ਵੈਸੇ ਫੁੱਲ ਇੰਜੋਏ ਕਰਦੇ ਆ, ਇਹੋ ਜਿਹੀ ਗੱਲ ਨਹੀਂ ਇਹ। ਕਾਰਨੇਵਾਲ ਨੂੰ ਨਾ ਵਧੀਆ ਡਰੈਸਅਪ ਹੋ ਕੇ, ਇਹ ਅਲੱਗ-ਅਲੱਗ ਤਰ੍ਹਾਂ ਦੀਆਂ ਡਰੈਸਾਂ ਪਾ ਕੇ, ਅੱਜ ਕੱਲ੍ਹ ਤਾਂ ਸਾਰੇ ਹੁੰਦਾ, ਅੱਜ ਕੱਲ੍ਹ ਤਾਂ ਆਪਣੇ ਇੰਡੀਆ ਦੇ ਵਿੱਚ ਵੀ ਕਾਰਨੇਵਾਲ ਫੈਸਟੀਵਲ ਮਨਾਉਣ ਲੱਗ ਗਏ, ਤਾਂ ਸਾਰਿਆਂ ਨੂੰ ਪਤਾ ਹੀ ਹੈ, ਕੋਈ ਨਵੀਂ ਗੱਲ ਹੈ ਨਹੀਂ। ਤੇ ਇਹ ਬ੍ਰਾਜ਼ੀਲ ਵਾਲੇ ਜਾਂ ਇਹ ਕੈਰੇਬੀਅਨ ਜਾਂ ਯੂਰਪ ਦੇ ਵਿੱਚ ਵੀ ਅੱਜ ਕੱਲ੍ਹ ਮਨਾਇਆ ਜਾਂਦਾ ਬਹੁਤ ਜ਼ਿਆਦਾ। ਸਭ ਤੋਂ ਜ਼ਿਆਦਾ ਕਹਿੰਦੇ ਬ੍ਰਾਜ਼ੀਲ ਦੇ ਵਿੱਚ ਮਨਾਇਆ ਜਾਂਦਾ ਇਹ ਕਾਰਨੇਵਾਲ। ਸੋ ਅੱਜ ਉਰੇ ਲੈਸਟਰ ਦੇ ਵਿੱਚ ਵੀ ਇਹਨਾਂ ਨੇ, ਕੈਰੇਬੀਅਨ ਲੋਕਾਂ ਨੇ ਅਰੇਂਜ ਕਰਿਆ ਵਾ, ਸਿਟੀ ਕੌਂਸਲ ਨੇ ਨਾਲ ਸਹਿਯੋਗ ਦਿੱਤਾ ਵਾ। ਤਾਂ ਵਿਕਟੋਰੀਆ ਪਾਰਕ ਦੇ ਵਿੱਚ ਮੇਲਾ ਹੀ ਮੇਲਾ। ਮੈਂ ਦੂਜੇ ਪਾਸੇ ਹੀ ਮੈਂ ਕੈਮਰਾ ਮਾਰ ਕੇ ਦਿਖਾਨਾ, ਮੈਂ ਆਪਣੀ ਸ਼ਕਲ ਕਾਹਨੂੰ ਦਿਖਾਣੀ ਤੁਹਾਨੂੰ, ਹੈ ਨਾ। ਇੱਥੇ ਦੀਆਂ ਰੌਣਕਾਂ ਦਿਖਾਨਾ ਕਿਆ ਹੈ। ਰੌਣਕਾਂ ਦੇਖੋ, ਬੱਚਿਆਂ ਵਾਸਤੇ ਵੀ ਲਾਇਆ ਵਾ ਇਹਨਾਂ ਨੇ, ਆ ਬੱਚਿਆਂ ਵਾਸਤੇ ਲੱਗਿਆ ਵਾ। ਜ਼ਿਆਦਾਤਰ ਇਹੀ ਲੋਕ ਆ, ਆਪਣੇ ਲੋਕ ਘੱਟ ਨੇ। ਆਪਣੇ ਲੋਕ ਮੈਂ ਦੇਖਿਆ ਸੀਗਾ, ਆਪਣੇ ਮੈਂ ਦੂਜੇ ਪਿਛਲੇ ਪਾਰਕ ਗਿਆ ਸੀਗਾ ਇੱਕ, ਉੱਥੇ ਸੀਗੇ ਆਪਣੇ ਲੋਕ, ਉਹ ਫ੍ਰੀ ਦਾ ਸੀਗਾ। ਇੱਥੇ ਪੈਸੇ ਆ, 7 ਪਾਉਂਡ ਦੀ ਟਿਕਟ ਆ ਇੱਕ ਬੰਦੇ ਦੀ। ਇਸ ਕਰਕੇ ਵੀ ਉਰੇ ਰਸ਼ ਆਪਣੇ ਬੰਦਿਆਂ ਦਾ ਘੱਟ ਆ। ਇੱਕ ਲੇਡੀ ਲੱਗੀ ਵੀ ਆ ਗੁਬਾਰੇ ਜਿਹੇ ਫੁਲਾ ਫੁਲਾ ਕੇ ਛੱਡਣ, ਪਾਣੀ ਦੇ ਜਿਹੜੇ ਛੱਡਦੇ ਹੁੰਦੇ ਆ। ਬੜੇ ਸੋਹਣੇ ਲੱਗੇ ਵੇ ਜਵਾਕ। ਆ ਦੇਖੋ, ਇੱਧਰ ਦਿਖਾਨਾ ਮੈਂ ਤੁਹਾਨੂੰ। ਵਾਹ ਜੀ ਵਾਹ, ਜਵਾਕ ਭੰਨੀ ਜਾਂਦੇ ਆ ਨਾਲ ਦੀ ਨਾਲ, ਹਨਾ। ਬੱਚਿਆਂ ਦੇ ਖੇਲਣ ਵਾਸਤੇ ਵਧੀਆ ਇੰਤਜ਼ਾਮ ਆ। ਖਾਣ ਦੀਆਂ ਸਟਾਲਾਂ ਤੇ ਬਹੁਤ ਰਸ਼ ਆ ਬਈ। ਇੱਕ ਅੱਜ ਮੌਸਮ ਬਹੁਤ ਵਧੀਆ ਹੈ, ਲੋਕੀ ਆਰਾਮ ਨਾਲ ਆਏ ਵੇ ਆ। ਸਵੇਰੇ ਲੱਗਦਾ ਸੀਗਾ ਵੀ ਸ਼ਾਇਦ ਮੌਸਮ ਖਰਾਬ ਹੋਵੇ, ਥੋੜ੍ਹਾ ਜਿਹਾ ਬੱਦਲਵਾਰੀ ਹੋਈ ਵੀ ਤੀ ਸਵੇਰੇ ਬਹੁਤ ਜ਼ਿਆਦਾ, ਪਰ ਹੁਣ ਤਾਂ ਮੌਸਮ ਬਹੁਤ, ਇੰਨੀ ਧੁੱਪ ਨਿਕਲੀ ਵੀ ਆ ਤੇ ਮੌਸਮ ਵੀ ਸਾਫ਼ ਆ। ਥੱਲੇ ਘਾਹ ਵੀ ਗਾਣਾ ਸੁੱਕਿਆ ਪਿਆ, ਨਹੀਂ ਉਰੇ ਘਾਹ ਸੁੱਕਦਾ ਹੀ ਨਹੀਂ ਯੂਕੇ ਦੇ ਵਿੱਚ ਤਾਂ, ਅੱਜ ਤਾਂ ਘਾਹ ਵੀ ਸੁੱਕਿਆ ਪਿਆ। ਪੂਰਾ ਲੋਕ ਇੰਜੋਏ ਕਰ ਰਹੇ ਆ, ਫੁੱਲ ਇੰਜੋਏ, ਕਾਰਨੀਵਾਲ ਦਾ ਮਜ਼ਾ ਲੈ ਰਹੇ ਆ। ਉਹ ਸਾਹਮਣੇ ਕੋਈ ਸਿੰਗਰ ਵੀ ਲੱਗਿਆ ਵਾ, ਉਸ ਸਾਈਡ ਚੱਲਦੇ ਆ, ਦੇਖਦੇ ਆ ਉੱਥੇ ਰੌਣਕਾਂ ਸ਼ੌਣਕਾਂ ਹੋਣਗੀਆਂ, ਡਾਂਸ ਵਗੈਰਾ ਚੱਲ ਰਿਹਾ ਹੋਣਾ ਹਨਾ। ਜੇ ਮਿਊਜ਼ਿਕ ਹੋਇਆ ਤਾਂ ਸ਼ਾਇਦ ਮੈਨੂੰ ਮਿਊਟ ਕਰਨਾ ਪਵੇ, ਪਰ ਡਾਂਸ ਤਾਂ ਆਪਾਂ ਦਿਖਾ ਹੀ ਸਕਦੇ ਹਾਂ ਤੁਹਾਨੂੰ। ਤੇ ਲਾਗੇ ਜੇ ਨੂੰ ਆਏ ਆ, ਇੱਥੇ ਨਾ ਇਹਨਾਂ ਨੇ ਆਪਣੀਆਂ ਡਰੈਸ ਅਪ ਵੀ ਹੋਏ ਵੇ ਆ, ਕਿਉਂਕਿ ਪਰੇਡ ਕੱਢਦੇ ਹੁੰਦੇ ਆ ਨਾ ਇਹ ਅਲੱਗ-ਅਲੱਗ ਡਰੈਸਾਂ ਦੇ ਵਿੱਚ ਕਾਰਨੀਵਾਲ ਦੇ ਵਿੱਚ। ਸੋ ਇਸ ਸਾਈਡ ਨੂੰ ਆਇਆ ਵਾ, ਬੱਚਿਆਂ ਨੇ, ਬੜਿਆਂ ਨੇ, ਸਾਰਿਆਂ ਨੇ ਉੱਦਾਂ ਦੀਆਂ ਡਰੈਸਾਂ ਵੀ ਪਾਈਆਂ ਵੀਆਂ। ਦੇਖੋ, ਆ ਸਾਰੀਆਂ ਉੱਦਾਂ ਦੀਆਂ ਕੋਈ ਅਲੱਗ-ਅਲੱਗ ਤਰ੍ਹਾਂ ਦੇ ਡਰੈਸ ਅਪ ਹੋਏ ਵੇ ਆ, ਕੋਈ ਕਿਸ ਤਰ੍ਹਾਂ ਦਾ, ਕੋਈ ਕੁਛ ਬਣਿਆ, ਕੋਈ ਕੁਛ ਬਣਿਆ ਵਾ। ਇੱਧਰ ਰੈੱਡ ਜਿਹੇ ਕੱਪੜੇ ਪਾਏ ਖੜੀਆਂ ਕੁੜੀਆਂ ਮੁੰਡੇ ਜੇ ਹਨਾ, ਤੇ ਇੱਧਰ ਕੋਈ ਹੋਰ ਡਰੈਸਾਂ ਪਾਈ ਖੜੀਆਂ। ਸਾਰੇ ਪਾਸੇ ਮੈਂ ਇੱਕ ਵਾਰ ਕੈਮਰਾ ਮਾਰ ਕੇ ਦਿਖਾਣਾ, ਖੂਬ ਇੰਜੋਏ ਕਰ ਰਹੇ ਆ ਲੋਕੀ। ਆ ਜਾ ਥੋੜ੍ਹਾ ਅੱਗੇ ਨੂੰ ਚੱਲੀਏ, ਤਾਂ ਪੂਰੀ ਡਰੈਸ ਅਪ ਹੋਏ ਵੇ ਆ।
Okay, right.
ਕਿਆ ਬਾਤ!
You know what? Hold on, let me just fire up this thing. Everybody nice? Hold on, move. You remember, innit? Everybody good out there?
ਬੜਾ ਸੋਹਣਾ ਡਾਂਸ ਚੱਲ ਰਿਹਾ ਜੀ, ਇਹ ਸਾਹਮਣੇ ਵਾਲੇ ਪਾਸੇ ਦੇਖੋ।
Look at people, you make me wanna.
Rush ਇੰਨਾ ਹੈ ਤੇ ਉਹਦੇ ਹਿਸਾਬ ਨਾਲ ਇੰਤਜ਼ਾਮ ਵੀ ਕਹਿੰਦੇ ਬਹੁਤ ਵਧੀਆ। ਚਾਰੇ ਪਾਸੇ ਯਾਨੀ ਕਿ ਕਵਰ ਕਰਿਆ ਵਾ ਚਾਰੇ ਪਾਸੇ ਤੋਂ, ਕੋਈ ਆ ਜਾ ਨਾ ਸਕੇ, ਮਤਲਬ ਵਿਦਆਊਟ ਟਿਕਟ, ਹੈ ਨਾ। ਤੇ ਬਾਕੀ ਟਾਇਲਟਾਂ ਵਗੈਰਾ ਦਾ ਵੀ ਪੂਰਾ ਇੰਤਜ਼ਾਮ ਆ, ਹੋਰ ਵੀ ਯਾਨੀ ਕਿ ਸਾਫ਼ ਸਫਾਈਆ ਵੀ ਪੂਰਾ, ਨਾਲ ਦੀ ਨਾਲ ਚੱਕੀ ਜਾਂਦੇ ਆ ਸਾਰਾ ਸਮਾਨ। ਕੋਈ ਐ ਨਹੀਂ ਵੀ ਕੋਈ ਗੰਦ ਪਾਇਆ ਵਾ, ਯਾਨੀ ਕਿ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਆਹ ਇੱਥੇ ਰਸ਼ ਆ, ਠੀਕ ਆ। ਚਾਰੇ ਪਾਸੇ ਤੁਸੀਂ ਦੇਖ ਰਹੇ ਹੋ, ਬਹੁਤ ਦੂਰ ਦੂਰ ਤੱਕ ਹਰ ਪਾਸੇ ਨੂੰ ਰਸ਼ ਹੀ ਰਸ਼ ਆ, ਦੁਨੀਆ ਹੀ ਦੁਨੀਆ ਫਿਰ ਰਹੀ ਆ। ਰਾਈਡਾਂ ਲੱਗੀਆਂ ਵੀਆਂ, ਕਿਤੇ ਗਾਣੇ ਚੱਲ ਰਹੇ ਆ, ਕਿਤੇ ਮਿਊਜ਼ਿਕ ਚੱਲ ਰਿਹਾ, ਇਹਨਾਂ ਦਾ ਆਪਣਾ ਡਾਂਸ ਵਗੈਰਾ ਦਾ ਪ੍ਰੋਗਰਾਮ ਚੱਲ ਰਹੇ ਆ, ਹਨਾ। ਕੈਰੇਬੀਅਨ ਲੋਕ ਆ, ਉਹਦੇ ਵਿੱਚ ਆਪਣੇ ਇੰਡੀਅਨ ਵੀ ਸ਼ਾਮਲ ਆ। ਤੇ ਆਪਣੇ ਬਹੁਤ ਸਾਲਾਂ ਪਹਿਲਾਂ ਜਿੱਕਣਾ ਜਿਹੜੇ ਲੋਕ ਅਫਰੀਕਾ ਤੋਂ ਮੂਵ ਹੋ ਕੇ ਆਏ ਵੇ ਆ ਨਾ, ਉਹ ਵੀ ਇਹ ਜਿਹੜਾ ਫੈਸਟੀਵਲ ਆ ਉਹਨੂੰ ਇੰਜੋਏ ਕਰਦੇ ਆ, ਉਹਨੂੰ ਮਨਾਉਂਦੇ ਆ। ਇਸ ਕਰਕੇ ਆਪਣੇ ਲੋਕ ਵੀ ਵਿੱਚ ਬਹੁਤ ਆ ਜਿਹੜੇ ਇਹ ਫੈਸਟੀਵਲ ਮਨਾ ਰਹੇ ਆ, ਵਿੱਚ ਪਾਰਟੀਸਪੇਟ ਕਰ ਰਹੇ ਆ। ਉਹਨਾਂ ਦੇ ਵਿੱਚ ਬੱਚੇ ਨਾ ਆਪਣਿਆਂ ਦੇ, ਮੈਂ ਦੇਖਿਆ ਬਹੁਤ ਡਰੈਸ ਅਪ ਹੋ ਕੇ ਕਾਰਨੀਵਾਲ ਦੇ ਵਿੱਚ ਭਾਗ ਲੈ ਰਹੇ ਆ, ਹਨਾ। ਇਹਨਾਂ ਦੇ ਜਵਾਕ ਇਕੱਠੇ ਹੋ ਕੇ ਆ ਗਏ, ਕਹਿੰਦੇ ਸਾਡੀ ਮੂਵੀ ਬਣਾ, ਕਹਿੰਦੇ। ਮੈਂ ਕਿਹਾ ਤੁਸੀਂ ਡਾਂਸ ਕਰੋ ਸਾਰੇ ਜਣੇ ਪਿੱਛੇ, ਮੈਂ ਕਿਹਾ ਮਿਊਜ਼ਿਕ ਚੱਲ ਰਿਹਾ, ਤੁਸੀਂ ਡਾਂਸ ਕਰੋ। ਲੱਗ ਗਏ ਡਾਂਸ ਜਿਹਾ ਕਰਨ ਉੱਥੇ, ਹਨਾ। <laughs> ਉਹ ਹੌਲੀ।
Thank you guys, thank you. ਬਹੁਤ ਜ਼ਬਰਦਸਤ ਆ ਉਸਤਾਦ। ਆਹ ਦੇਖੋ ਰਾਈਡ ਕਿੰਨੀ ਵਧੀਆ, ਓਏ ਮਾਈ ਗੌਡ। ਥੱਲੇ ਕਰਦੀ, ਜਦ ਉੱਪਰ ਕਰੂਗਾ ਫਿਰ ਮੈਂ ਦਿਖਾਉਣਾ ਕਿੱਦਾਂ ਦੀ। ਆਹ ਬੜਾ ਖਤਰਨਾਕ ਆ, ਸਿੱਧਾ ਹੋ ਜਾਣਾ ਇਹ, ਦੇਖੀ ਐਨ। ਹੋ ਗਿਆ, ਹੋ ਗਿਆ, ਹੋ ਗਿਆ। ਲੱਗ ਗਿਆ ਚੀਕਾਂ ਪੈਣ। ਲੱਗ ਗਿਆ ਚੀਕਾਂ ਪੈਣ। ਕਿਆ ਚੀਕਾਂ ਪੈਂਦੀ ਆ, ਬਿਲਕੁਲ ਹੀ ਪੁੱਠਾ ਕਰ ਦਿੰਦੇ ਆ। ਜੈ ਹੋ। ਆਹ ਦੇਖਣ ਵਾਲਾ ਜਿੰਨਾ ਖਤਰਨਾਕ ਆ ਇਹ। ਤਕਦਾ ਖਤਰਨਾਕ ਤਾਂ ਨਹੀਂ ਕਹਿਣਾ, ਮਤਲਬ ਬਹੁਤ ਮਜ਼ਾ ਆਉਂਦਾ ਇਹਦੇ ਵਿੱਚ। ਤਕਦਾ। ਹੁਣ ਕਿੱਥੇ ਗਏ ਹੱਥ? ਰਾਈਡਾਂ ਪਰ ਤਾਂ ਲੋਕ ਇੰਜੋਏ ਕਰਦੇ ਆ। ਆ ਵੀ ਸੋਹਣੇ ਲੱਗੇ ਹੋਏ ਆ ਇੱਥੇ
Sure, you can play some more.
ਗੇਮਾਂ ਜੀਆਂ ਇਹਨਾਂ ਦੀਆਂ, ਹਨਾ। ਮੈਂ ਸੋਚਿਆ ਇੱਕ ਵਾਰ ਤੁਹਾਨੂੰ ਆ ਰਾਈਡਾਂ ਵੱਲ ਵੀ ਘੁਮਾ ਦੇਵਾਂ, ਹਨਾ। ਤੇ ਅੱਜ ਕੱਲ੍ਹ ਸਾਰੇ ਮੇਲਿਆਂ ਦੇ ਵਿੱਚ ਇੱਥੇ ਰਾਈਡਾਂ ਜ਼ਰੂਰ ਲੱਗਦੀਆਂ ਇਹ ਜੀ, ਕਿਉਂਕਿ ਬੱਚਿਆਂ ਦੇ ਝੂਟੇ ਝਾਟੇ ਜਿਹੇ ਲੱਗ ਜਾਂਦੇ ਆ, ਉਹਨਾਂ ਵਾਸਤੇ ਇੰਜੋਏ ਹੋ ਜਾਂਦਾ, ਬੱਚੇ ਬੋਰ ਨਹੀਂ ਹੁੰਦੇ ਤੇ ਫਿਰ ਮੰਮੀ ਡੈਡੀ ਵੀ ਖੁਸ਼ ਰਹਿੰਦੇ ਜਦੋਂ ਬੱਚੇ ਬੋਰ ਨਹੀਂ ਹੁੰਦੇ। ਤਾਂ ਕਰਕੇ ਇੱਦਾਂ ਦੀਆਂ ਰਾਈਡਾਂ ਜ਼ਿਆਦਾ ਹੀ ਚੱਲਦੀਆਂ ਅੱਜ ਕੱਲ੍ਹ। ਐਦਾਂ ਦੇ ਫਨ ਫੇਅਰ ਤਾਂ ਹੁਣ ਆਪਣੇ ਇੰਡੀਆ ਵੀ ਲੱਗਦੇ ਰਹਿੰਦੇ ਆ, ਹਨਾ। ਜਿਹੜੇ ਫਨ ਫੇਅਰ ਹੁੰਦੇ ਆ ਆਪਣੇ ਵੀ ਐਦਾਂ ਦੀਆਂ ਰਾਈਡਾਂ ਲੱਗਦੀਆਂ, ਮੈਂ ਦੇਖਿਆ ਉੱਥੇ ਇੰਡੀਆ ਜਿਹੜੇ ਮੇਲੇ ਹੁੰਦੇ ਆ। ਇੱਥੇ ਥੋੜ੍ਹਾ ਜਿਹਾ ਚਲਣ ਜ਼ਿਆਦਾ ਇਹਨਾਂ ਚੀਜ਼ਾਂ ਦਾ। ਯੂਰਪ 'ਚ ਬਹੁਤ ਆ, ਯੂਰਪ ਦੇ ਵਿੱਚ ਵੀ ਹਰ ਗਰਮੀਆਂ ਦੇ ਵਿੱਚ ਬਹੁਤ ਮੇਲੇ ਲੱਗਦੇ ਆ ਇਹ। ਆਹ ਚੱਲਦੀ ਆ ਬੂਗੀ ਬੂਗੀ ਕਹਿੰਦੇ ਤੇ ਇਟਲੀ 'ਚ ਤਾਂ, ਉਰੇ ਪਤਾ ਨਹੀਂ ਕਿਆ ਕਹਿੰਦੇ ਆ। ਲੈ ਵੀ ਮਿੱਤਰੋ, ਵਿਕਟੋਰੀਆ ਪਾਰਕ ਦੇ ਵਿੱਚ ਕਾਰਨੀਵਲ ਚੱਲ ਰਿਹਾ ਤਾ ਕੈਰੇਬੀਅਨ, ਉਹ ਥੋੜ੍ਹਾ ਜਿਹਾ ਅਸੀਂ ਕਵਰ ਕਰਿਆ। ਪਹਿਲਾਂ ਦੂਜੇ ਪਾਰਕ ਗਏ ਸੀਗੇ, ਉੱਥੇ ਥੋੜ੍ਹਾ ਜਿਹਾ ਦੇਖਿਆ ਆਪਣੇ ਪ੍ਰੋਗਰਾਮ। ਲੈਸਟਰ ਦੇ ਨਾ ਵਿਕਟੋਰੀਆ ਪਾਰਕ ਦੇ ਵਿੱਚ ਇੱਕ ਬੜੀ ਵਧੀਆ ਚੀਜ਼ ਮੈਂ ਦੇਖੀ ਹੈ। ਵੈਸੇ ਲੈਸਟਰ ਦੇ ਵਿੱਚ ਅਸੀਂ ਬਹੁਤ ਚਿਰ ਦੇ ਰਹਿੰਦੇ ਆ, ਇਹ ਪਤਾ ਹੀ ਨਹੀਂ ਸੀਗਾ। ਦੇਖੋ, ਆਪਣੇ ਇੱਕ ਸਰਦਾਰ ਜੀ ਦੀ ਫੋਟੋ ਲੱਗੀ ਵੀ ਆ, ਥੱਲੇ ਲਿਖਿਆ ਹੋਇਆ 10,000 ਜਿਹੜੇ ਸਿੱਖ ਸੋਲਜਰਾਂ ਨੇ ਨਾ, ਜਿਹੜੇ ਯੂਕੇ ਵੱਲੋਂ ਲੜੇ ਆ, ਮਿਲਟਰੀ ਕੰਪੇਨ ਕਰਿਆ ਸੈਕੰਡ ਵਰਲਡ ਵਾਰ ਦੇ ਵਿੱਚ, ਗੋਰਿਆਂ ਵੱਲੋਂ ਲੜੇ ਆ, ਉਹਦੇ ਲਈ ਇਹ ਇੱਥੇ ਲਾਇਆ ਗਿਆ। ਬਹੁਤ ਮਾਣ ਦੀ ਗੱਲ ਆ ਜੀ ਇਹ। ਇੰਗਲੈਂਡ ਦੇ ਵਿੱਚ ਇਹੋ ਜਿਹਾ ਬਹੁਤ ਜਗ੍ਹਾ ਦੇ ਵਿੱਚ ਲੱਗਿਆ ਵਾ, ਪਰ ਵਿਕਟੋਰੀਆ ਪਾਰਕ ਦੇ ਵਿੱਚ ਵੀ ਲੱਗਿਆ ਵਾ, ਮੈਨੂੰ ਪਤਾ ਹੀ ਨਹੀਂ ਸੀਗਾ ਇਹ ਗੱਲ ਦਾ। ਇਹ ਮੈਂ ਅੱਜ ਦੇਖੀ ਆ ਇਹ ਗੱਲ। ਬਹੁਤ ਹੈ ਨਾ ਮਾਣ, ਬਹੁਤ ਖੁਸ਼ੀ ਮਹਿਸੂਸ ਹੁੰਦੀ ਆ ਜਦੋਂ ਐਦਾਂ ਦੀ ਚੀਜ਼ ਆਪਾਂ ਦੇਖਦੇ ਹਾਂ ਇੱਥੇ। ਗੋਰਿਆਂ ਦਾ ਇਹ ਦੇਸ਼ ਬਣਾਉਣ ਦੇ ਵਿੱਚ, ਗੋਰਿਆਂ ਨੂੰ ਕਾਮਯਾਬ ਕਰਨ ਦੇ ਵਿੱਚ ਪੰਜਾਬੀ ਸਿੰਘਾਂ ਦਾ ਬਹੁਤ ਬੜਾ ਹੱਥ ਆ। ਸੋ ਅਸੀਂ ਪਹਿਲਾਂ ਦੋ ਪਾਰਕਾਂ 'ਚ ਜਾ ਕੇ ਆਏ ਹਾਂ, ਉੱਥੇ ਦੇ ਮੇਲੇ ਦੇਖ ਕੇ ਆਏ ਹਾਂ। ਹੁਣ ਇੱਕ ਤੀਜੇ ਪਾਰਕ ਦੇ ਵਿੱਚ ਆਏ ਹਾਂ, ਇੱਕ ਕਥਾ ਹੋ ਰਹੀ ਆ ਤੇ ਆਲੇ ਦੁਆਲੇ ਲੱਗਿਆ ਵਾ ਮੇਲਾ। ਤੇ ਇੱਕ ਸਿੰਗਟਨ ਪਾਰਕ 'ਚ ਆਪਾਂ ਪਹਿਲਾਂ ਵੀ ਵੀਡੀਓ ਕਈ ਬਣਾ ਚੁੱਕੇ ਹਾਂ, ਤਾਂ ਦਿਖਾਉਂਦੇ ਹਾਂ ਤੁਹਾਨੂੰ ਇੱਥੇ ਦਾ ਮੇਲਾ। ਆ ਜਾਓ ਮੇਰੇ ਨਾਲ। ਹਾਥੀ ਖੜ੍ਹੇ ਆ, ਇਹ ਪਿਛਲੇ ਸਾਲ ਵੀ ਖੜ੍ਹਾਏ ਹੋਏ ਸੀਗੇ ਹਾਥੀ ਇਹਨਾਂ ਨੇ ਦੋਨੋਂ। ਓਨਾ ਰਸ਼ ਨਹੀਂ ਹੈਗਾ ਜਿੰਨਾ ਕਾਰਨੀਵਾਲ ਸੀਗਾ।
ਉੱਥੇ ਤਾਂ ਰਸ਼ ਬਹੁਤ ਸੀਗਾ ਕਾਰਨੀਵਾਲ ਦੇ ਵਿੱਚ, ਇੱਥੇ ਇੰਨਾ ਰਸ਼ ਹੈ ਨਹੀਂ। ਵੈਸੇ ਆਪਣੇ ਲੋਕ ਆ, ਵੈਸੇ ਗੁਜਰਾਤੀ ਲੋਕ ਆ। ਅਜੇ ਕੱਲ੍ਹ ਨੂੰ ਵੀ ਹੈ, 2-3 ਦਿਨ ਪ੍ਰੋਗਰਾਮ ਚੱਲਣਾ ਨਾ ਇਹ। ਇੱਕ ਵਾਰ ਤੁਹਾਨੂੰ ਕੈਮਰਾ ਮਾਰ ਕੇ ਦਿਖਾ ਦੇਵਾਂ ਚਾਰੇ ਪਾਸੇ ਕਿਸ ਤਰ੍ਹਾਂ ਦਾ ਇਹ। ਸੋ ਇੱਧਰ ਚੱਲ ਰਹੀ ਹੈ ਜੀ ਕਥਾ, ਗੀਤਾ ਫੈਸਟੀਵਲ। ਅੰਦਰ ਚੱਲੀਏ ਹੁਣ ਤੋਂ।
बता दिया। तो सच बात यह है, सिंगला परिवार में।
ਖਾਣੇ ਨੂੰ ਦੇਖ ਰਹੇ ਆ ਕੁਛ, ਭੁੱਖ ਲੱਗੀ ਹੈ ਵੀ ਖਾਇਆ ਜਾਵੇ ਕੋਈ ਸਟਾਲ। ਇਹ ਤਾਂ ਤੂੰ ਹੋਰ ਪਾਸੇ ਆ ਗਈ, ਖਾਣੇ ਵਾਲੇ ਪਾਸੇ ਤਾਂ ਆਈ ਨਹੀਂ। ਹੈਂ?
ਜੁਐਲਰੀ ਵਗੈਰਾ।
ਨਾਲੇ ਕਹਿੰਦੀ ਭੁੱਖ ਲੱਗੀ, ਇਹਦੇ ਨਾਲ ਤਾਂ ਨਹੀਂ ਭੁੱਖ ਹਟਣੀ ਆਪਣੀ। ਹਾਂ, ਲੈ ਲਓ ਯਾਰ ਕੁਛ। ਸੋ ਲਓ ਜੀ, ਗੱਲ ਇੱਥੇ ਆਏ ਸੀ, ਤੁਹਾਨੂੰ ਇੱਕ ਚੀਜ਼ ਦਿਖਾਉਂਦੇ ਆ। ਚੀਜ਼ ਕਿਆ ਦਿਖਾਉਂਦੇ ਆ? ਇੱਕ ਨਵੀਂ ਸ਼ੁਰੂਆਤ ਹੋ ਰਹੀ ਹੈ ਜੀ, ਇਹ ਖੁਸ਼ੀ ਵਾਲੇ ਸਨੈਕਸ ਲੈ ਕੇ ਆਏ ਆ। तो भाई साहब, क्या लेकर आए हो आप? क्या चीज़ है असल में ये?
ये नमकीन है जिसको हम लोग बोलते हैं।
जी जी जी।
ये 70 टाइप्स का नमकीन है।
जी।
तो इसमें जितने भी कम्युनिटी हैं अपने इंडिया के चारों स्टेट, मतलब चारों दिशाओं के जैसे बोलते हैं, East, west, north, South, सभी का।
हाँ हाँ। जी। जी। okay.
तो पंजाबी, मराठी, तेलुगु, तमिल, गुजराती।
ओके। थोड़ा सा दिखा दूं मैं इधर?
हाँ हाँ, दिखा दो।
एक बार दिखा देता हूँ।
प्रमोशनल ऑफर लगाया हुआ है।
Okay okay okay.
खाली प्रमोशन करने।
अच्छा, इधर भाई साहब ने देखो ये प्रमोशनल ऑफर भी लगा रखा है। ये नमकीन है इनका, खुशी नाम से। खुशी का नमकीन खाओ जी। ਪਰ ਲਿਆ ਕੇ ਖੜਾ ਦਿੰਦੇ ਆ ਇੱਥੇ, ਇਹ ਬਾਅਦ ਵਿੱਚ ਕਿੱਥੇ ਜਾਂਦੇ ਆ ਇਹਦਾ ਪਤਾ ਨਹੀਂ, ਦੇਖੇ ਨਹੀਂ ਕਦੇ, ਪਰ ਆ ਮੇਲੇ ਦੇ ਵਿੱਚ ਲਾਜ਼ਮੀ ਹੁੰਦੇ ਆ। ਇੱਧਰ ਮੈਡਮ ਇੱਧਰ ਖੜ ਗਈ। ਉਹ ਜੇ ਕੋਈ ਖਾਣਾ ਮੈਲਟਨ ਰੋਡ ਤੇ ਚੱਲਦੇ ਆ, ਜੇ ਕੋਈ ਖਾਣਾ ਹੀ ਖਾ ਕੇ ਫਿਰ ਕੋਈ ਬੈਠ ਕੇ ਖਾ ਤਾਂ ਆਏ ਹੋ ਚੱਜ ਨਾਲ ਫਿਰ ਇੱਧਰ ਨੂੰ ਦੇਖੋ ਹੈਂ।
ਹਾਂ। ਚਾय ਪਾਣੀ ਵਾਲੇ ਨਾ ਡੋਸਾ ਕੋਸਾ।
ਚਾय ਚਾਏ ਪਾਣੀ ਵਾਲਿਆਂ ਦੇ ਖਾਣੇ ਪੀਂਦੇ ਆ ਕੁਛ, ਭੁੱਖ ਲੱਗੀ ਯਾਰ, ਉੱਥੇ ਤਾਂ ਕੁਛ ਖਾਣ ਨੂੰ ਹੈ ਨਹੀਂ ਸੀਗਾ।
ਕੁਛ ਹੋਰ ਲੈ ਲਿਓ ਮੈਂ।
ਲੋ ਜੀ, ਉੱਥੇ ਤਾਂ ਕੋਈ ਖਾਣ ਨੂੰ ਹੈ ਨਹੀਂ ਸੀਗਾ, ਚਾਏ ਪਾਣੀ ਦੇ ਵਾਲਿਆਂ ਦੇ ਆਏ ਆ। ਚਾਏ ਪਾਣੀ ਵਾਲਿਆਂ ਦੇ ਖਾਣ ਲੱਗਿਆ ਕਿ ਡੋਸਾ, ਕਹਿੰਦੇ ਮਸਾਲਾ ਡੋਸਾ ਇਹਨਾਂ ਦਾ ਵਧੀਆ ਹੁੰਦਾ। ਰਸ਼ ਬਹੁਤ ਹੈ ਇੱਥੇ ਚਾਏ ਪਾਣੀ ਵਾਲਿਆਂ ਦੇ। ਇੱਥੇ ਮੇਲੇ 'ਚ ਤਾਂ ਕੋਈ ਖਾਣ ਨੂੰ ਹੈ ਨਹੀਂ ਸੀਗਾ, ਅਸੀਂ ਦੇਖਿਆ ਕੋਈ ਵਧੀਆ ਚੀਜ਼ ਸਾਨੂੰ ਮਿਲੀ ਨਹੀਂ। ਫਿਰ ਅਸੀਂ ਮੈਲਟਨ ਰੋਡ 'ਤੇ ਚੱਲ ਗਏ। ਹੁਣ ਉੱਥੇ ਅਸੀਂ ਡੋਸਾ ਡੂਸਾ ਖਾ ਕੇ ਆਏ ਆ। ਅਸੀਂ ਕਿਹਾ ਸ਼ਾਇਦ ਮੇਲਾ ਸ਼ਾਮ ਨੂੰ ਭਰ ਜਾਵੇ, ਥੋੜ੍ਹਾ ਜਿਹਾ ਦੇਖ ਲਈਏ। ਥੋੜ੍ਹਾ ਜਿਹਾ ਰਸ਼ ਤਾਂ ਹੋਇਆ ਹੁਣ, ਪਤਾ ਨਹੀਂ ਤਾਂ ਹੁਣ ਲੰਗਰ ਦਾ ਕਹਿੰਦੇ ਟਾਈਮ ਹੋ ਗਿਆ ਤਾਂ ਹੋਇਆ ਰਸ਼, ਪਰ ਹੁਣ ਰਸ਼ ਹੋ ਗਿਆ। ਵੈਸੇ ਹੈ, ਤੁਸੀਂ ਕਹੋਗੇ ਮਜ਼ਾਕ ਵਾਲੀ ਗੱਲ ਆ, ਮਜ਼ਾਕ ਨਹੀਂ, ਵੈਸੇ ਇਹ ਸੱਚੀ ਗੱਲ ਆ, ਹਨਾ। ਜਦੋਂ ਲੰਗਰ ਲੱਗਣਾ ਸਟਾਰਟ ਹੁੰਦਾ ਉਦੋਂ ਰਸ਼ ਜ਼ਰੂਰ ਹੋ ਜਾਂਦਾ। ਪਤਾ ਨਹੀਂ ਤਾਂ ਇਹ ਕੋਇਨਸੀਡੈਂਸ ਮੇਰੇ ਨਾਲ ਹੁੰਦਾ ਵੀ ਮੈਂ ਉਸੇ ਵਕਤ ਮੈਨੂੰ ਲੱਗਦਾ ਹੁੰਦਾ ਵੀ ਰਸ਼ ਹੋ ਗਿਆ, ਪਤਾ ਨਹੀਂ ਲੋਕ ਆਉਂਦੇ ਉਸ ਟਾਈਮ।
ਕਿਉਂਕਿ ਹੁਣ ਦੇਖੋ ਇੱਧਰਲੇ ਪਾਸੇ ਉਹ ਦੇਖੋ ਪ੍ਰਸ਼ਾਦ ਲੱਗਣ ਲੱਗਿਆ ਉਧਰ, ਕਿਉਂਕਿ ਪਾਠ ਜਿਹੜਾ ਸ਼ਾਮ ਨੂੰ ਵੀ ਅੱਜ ਸਮਾਪਤੀ ਹੋਣੀ ਆ। ਹੁਣ ਸ਼ਾਮ ਨੂੰ ਜਿਹੜੀ ਅੱਜ ਦੀ ਹੋਣੀ ਆ ਤੇ ਲੰਗਰ ਵਾਸਤੇ ਲਾਈਨਾਂ ਲੱਗ ਗਈਆਂ ਤੇ ਆਹ ਵਿਹੜਾ ਵੀ ਭਰ ਗਿਆ ਵਾ ਹੁਣ। ਦੇਖੋ ਹੋ ਗਿਆ ਨਾ ਰਸ਼ ਚਾਰੇ ਪਾਸੇ। ਪਹਿਲਾਂ ਕੋਈ ਨਹੀਂ ਤਾਂ ਦਿਖਦਾ, ਬਹੁਤ ਘੱਟ ਬੰਦੇ ਸੀਗੇ, ਹੁਣ ਦੇਖੋ ਪੂਰਾ ਰਸ਼ ਹੀ ਰਸ਼ ਵਸਦਾ ਚਾਰੇ ਪਾਸੇ। ਨਿਆਣਿਆਂ ਦੇ ਦੀਆਂ ਫੋਟੋ ਖਿੱਚ ਰਹੇ ਆ ਹਾਥੀਆਂ ਦੇ ਨਾਲ, ਕਹਿੰਦੇ ਹਾਥੀਆਂ ਦੇ ਕੋਲ ਬੈਠੋ। ਉਹ ਸਾਹਮਣੇ ਮਗਰਮੱਛ ਲੱਗਿਆ ਯਾਰ। ਕੱਲ ਸਵੇਰੇ ਥੋੜਾ ਜਿਹਾ ਮੀਂਹ ਪੈ ਗਿਆ, ਉਹਦੇ ਕਰਕੇ ਨਾ ਹੁਣ ਸ਼ਾਮ ਨੂੰ ਹਵਾ ਠੰਡੀ ਹੋ ਗਈ। ਲਓ ਜੀ, ਲੰਗਰ ਸਟਾਰਟ ਆ, ਲੰਗਰ ਪ੍ਰਸ਼ਾਦ ਦੀ ਸੇਵਾ ਸਟਾਰਟ ਹੋਣ ਲੱਗੀ ਹੈ ਤੇ ਫ੍ਰੀ ਪ੍ਰਸ਼ਾਦ। ਕਥਾ ਕਹਿੰਦੇ ਫਿਨਿਸ਼ ਹੁੰਦਾ ਹੀ ਪ੍ਰਸ਼ਾਦ ਸਟਾਰਟ। ਜਿੱਕਣਾ ਹੋਰਾਂ ਪਾਰਕਾਂ 'ਚ ਜਿਹੜੇ ਅੱਜ ਦੋ ਆਪਾਂ 'ਚ ਜਾ ਕੇ ਆਏ ਆ, ਉਹਦੇ 'ਚ ਜਿੰਨਾ ਰਸ਼ ਆ ਉਹਨਾਂ ਦਾ ਨਹੀਂ ਰਸ਼ ਹੈਗਾ।
ਪਤਾ ਨਹੀਂ ਸ਼ਾਮ ਹੋ ਗਈ।
ਜਾਂ ਤਾਂ ਤੂੰ ਕਹਿ ਲੈ ਰਸ਼ ਉੱਧਰ ਚਲੇ ਗਿਆ ਸਾਰਾ, ਇਹ ਵੀ ਹੋ ਸਕਦਾ ਨਾ, ਜਾਂ ਰਸ਼ ਉੱਧਰ ਚਲੇ ਗਿਆ ਜਾਂ ਫਿਰ ਲੋਕ ਧਾਰਮਿਕ ਜਗ੍ਹਾ ਤੇ ਆਣਾ ਘੱਟ ਪਸੰਦ ਕਰਦੇ ਆ, ਐਂ ਕਹਿ ਸਕਦੇ ਆ ਤੂੰ। ਬਸ ਜਨਾਨੀਆਂ ਨੂੰ ਤਾਂ ਆਹੀ ਕੁਝ ਚਾਹੀਦਾ ਹੁੰਦਾ। ਲੱਭ ਗਈ, ਲੱਗ ਗਈ ਲੱਭਣ ਵੀ ਜੇ ਕੁਝ ਮਿਲ ਜਾਵੇ। ਸੋ ਦੋਸਤੋ, ਇਹ ਸੀਗਾ ਸਾਡਾ ਅੱਜ ਦਾ ਬਲੌਗ। ਅਗਰ ਪਸੰਦ ਆਇਆ ਤਾਂ ਲਾਈਕ, ਕਮੈਂਟ, ਸ਼ੇਅਰ ਕਰ ਦਿਓ ਤੇ ਸਾਡਾ ਚੈਨਲ ਸਬਸਕ੍ਰਾਈਬ ਕਰ ਲਿਓ ਜੀ ਹੋਰ ਇਹੋ ਜਿਹੀਆਂ ਵੀਡੀਓ ਦੇਖਣ ਲਈ। ਤਦ ਤੱਕ ਨਮਸਤੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
Bye bye.